ਅਜੀਤ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਬੱਖੂ ਨੰਗਲ ਦੇ ਜੀ।
ਹਾਂਜੀ, ਕੀ ਗੱਲ ਕੀ ਹੋਈ ਸੀ, ਕਿਸ ਤਰੀਕੇ ਨਾਲ ਮਤਲਬ ਕਿ ਗੱਲ ਕਿ ਤੁਸੀਂ ਠੱਗੀ ਦਾ ਸ਼ਿਕਾਰ ਹੋਏ?
ਇਹ ਜੀ ਆਪਣੇ ਇੱਥੇ ਕਪੂਰਥਲੇ ਦਾ ਏਜੰਟ ਵਾ ਗੁਰਜੀਤ ਸਿੰਘ ਜੀ, ਉਹਦੇ ਦੇ ਕੋਲ ਅਸੀਂ ਲਾਇਆ ਸੀਗਾ ਕਰੇਸ਼ੀਆ ਵਾਸਤੇ, ਤੇ ਉਹਨਾਂ ਨੇ ਬਾਅਦ ਚ ਸਾਨੂੰ ਕਹਿੰਦੇ ਰਹੇ ਵੀ ਇੱਦਾਂ ਤੁਹਾਡੇ ਆ ਪਰਮਿਟ ਜੇ ਆ ਗਏ ਆ। ਮੁੜ ਕੇ ਕਹਿੰਦੇ ਡੇਟ ਨਹੀਂ ਤੁਹਾਡੀ ਚੱਕ ਹੁੰਦੀ, ਡੇਟ ਨਹੀਂ ਚੱਕ ਹੁੰਦੀ। ਐਂਡ ਜਿਹਾ ਤੇ ਆ ਕੇ ਕਹਿੰਦੇ ਜੀ ਹੁਣ ਆ ਕੇ ਟਾਈਮ ਲੰਘ ਗਿਆ ਵਾ, ਤੇ ਬਾਅਦ ਚ ਕਹਿੰਦਾ ਮੈਂ ਤੁਹਾਨੂੰ ਹੋਰ ਕੰਟਰੀ 'ਚ ਭੇਜ ਦਿੰਦਾ ਵਾਂ ਇੰਨਾ ਪੈਸਿਆਂ 'ਚ ਹੀ। ਫਿਰ ਉਹਨਾਂ ਨੇ ਸਾਨੂੰ ਦਿੱਤੇ ਆ ਜੀ ਉਹਦੇ ਕਾਗਜ਼ 'ਚ, ਫਿਰ ਇਹਦੇ ਆਪਣੇ ਦੇ ਪੁਰਤਗਾਲ ਦੇ ਜੀ, ਪੁਰਤਗਾਲ ਦੇ ਦੇ ਕੇ ਕਹਿੰਦਾ ਮੈਨੂੰ ਪੈਸੇ ਹੋਰ ਦੇਵੋ। ਅਸੀਂ ਕਿਹਾ ਪਹਿਲੋਂ ਜਿਹੜੇ ਪੈਸੇ ਦਿੱਤੇ ਹੋਏ ਆ ਉਹਨਾਂ ਪੈਸਿਆਂ ਦੇ ਵਿੱਚ ਸਾਡਾ ਅੱਗੇ ਵਾਲਾ ਕਲੀਅਰ ਕਰ ਦਿਓ, ਤਾਂ ਆਪਣੇ ਬਾਕੀ ਪੇਮੈਂਟ ਆਪਣੀ ਲੈ ਲਓ।
ਕਿੰਨੀ ਟੋਟਲ ਅਮਾਉਂਟ ਦਿੱਤੀ ਸੀ?
ਸਾਢੇ ਤਿੰਨ ਲੱਖ ਰੁਪਈਆ ਉਹਨਾਂ ਕੀਤਾ ਜੀ।
ਜਿਹੜਾ
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਸਾਲ ਹੀ ਹੋ ਗਿਆ ਜੀ ਪੈਸੇ ਦਿੱਤਿਆਂ ਨੂੰ।
ਜਿਹੜਾ ਏਜੰਟ ਸੀ ਕਿੱਥੇ ਦਾ ਰਹਿਣ ਵਾਲਾ ਤਾਂ ਕੀ ਨਾਮ ਆ ਉਹਦਾ?
ਉਹਦਾ ਨਾਂ ਜੀ ਗੁਰਜੀਤ ਸਿੰਘ, ਨਾਮਦੇਵ ਕਲੋਨੀ ਦਾ ਜੀ।
ਤੇ ਤਾਂ ਇਸ ਸੰਬੰਧੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ।
ਤੇ ਕੀ ਕਾਰਵਾਈ ਕੀਤੀ ਹੈ ਪੁਲਿਸ ਵੱਲੋਂ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਬਹੁਤ ਵਾਰੀ ਗਏ ਆ ਉੱਥੇ ਆਪਣੇ ਕਚਹਿਰੀਆਂ ਵਿੱਚ ਵੀ, ਤੇ ਉਹ ਇੱਦਾਂ ਕਹਿ ਦਿੰਦੇ ਆ ਜੀ ਅਸੀਂ ਕਰਦੇ ਹਾਂ ਜੀ, ਕਰਦੇ ਹਾਂ ਬਸ। ਬਾਕੀ
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਰਦੇ ਹਾਂ ਜੀ ਸਾਨੂੰ ਸਾਡੇ ਪੈਸੇ ਵਾਪਸ ਦਿੱਤੇ ਜਾਣ। ਅਸੀਂ ਵਿਆਜੀ ਚੱਕ ਕੇ ਪੈਸੇ ਦਿੱਤੇ ਆ ਜੀ ਬੈਂਕ ਦੇ ਵਿੱਚੋਂ, ਮੈਂ ਲੋਨ ਲਿਆ ਹੋਇਆ ਬੈਂਕ 'ਚੋਂ।
ਹਨਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਹਾਂਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਅਜੀਤ ਨਗਰ ਰਹਿੰਦਾ ਜੀ।
ਤੁਸੀਂ ਵੀ ਇਹਨਾਂ ਵਾਂਗ ਠੱਗੀ ਦੇ ਸ਼ਿਕਾਰ ਹੋਏ, ਕਿਸ ਤਰੀਕੇ ਨਾਲ ਤੁਸੀਂ ਇਹ ਠੱਗੀ ਦੇ ਸ਼ਿਕਾਰ ਹੋਏ?
ਅਸੀਂ ਜੀ ਲਾਲ ਚੰਦ ਨੂੰ ਜਾਣਦੇ ਸੀਗੇ। ਲਾਲ ਚੰਦ ਨੇ ਸਾਡੇ ਕੋਲ, ਅਸੀਂ ਇਹਨਾਂ ਨਾਲ ਗੱਲ ਕੀਤੀ ਬਾਹਰ ਜਾਣ ਵਾਸਤੇ। ਇਹਨਾਂ ਦਾ ਬੰਦਾ ਸੀਗਾ ਗੁਰਜੀਤ ਸਿੰਘ, ਠੀਕ ਹੈ, ਨਾਮਦੇਵ ਕਲੋਨੀ ਦਾ ਜੀ। ਤੇ ਉਹਨਾਂ ਨੂੰ ਫਿਰ ਅਸੀਂ ਇਹਨਾਂ ਨੂੰ ਪਾਸਪੋਰਟ ਦਿੱਤੇ, ਇਹਨਾਂ ਨੇ ਗਾਂਹ ਉਹਨਾਂ ਨੂੰ ਦਿੱਤੇ, ਤੇ ਚਾਰ ਮਹੀਨੇ ਦਾ ਟਾਈਮ ਲਿਆ ਸੀ ਸਾਡੇ ਕੋਲ, ਠੀਕ ਹੈ ਜੀ। ਉਸ ਤੋਂ ਬਾਅਦ ਚਾਰ ਮਹੀਨਿਆਂ ਬਾਅਦ ਸਾਨੂੰ ਆਹ ਫਰਾਡ ਦੇ ਵਿੱਚ ਜਿੱਦਾਂ ਕਿ ਪੇਪਰ ਕੱਢ ਕੇ ਇਹ ਦੇ ਦਿੱਤੇ ਜੀ, ਤੇ ਸਾਡੇ ਕੋਲ ਡੇਢ ਡੇਢ ਲੱਖ ਰੁਪਈਆ ਲੈ ਲਿਆ ਜੀ।
ਨਹੀਂ
ਕਿੰਨਾ ਚਿਰ ਹੋ ਗਿਆ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਪੇਮੈਂਟ ਦਿੱਤੀ ਨੂੰ?
ਸਾਨੂੰ ਸਾਲ ਤੋਂ ਉੱਪਰ ਹੋ ਗਿਆ ਜੀ।
ਨਹੀਂ, ਜਦੋਂ ਤੁਸੀਂ ਆਪਣਾ ਪਾਸਪੋਰਟ ਕਿਸੇ ਨੂੰ ਦਿੱਤਾ, ਇਹ ਤੁਸੀਂ ਵੈਰੀਫਾਈ ਕੀਤਾ ਸੀ ਕਿ ਏਜੰਟ ਸਰਕਾਰ ਗਵਰਨਮੈਂਟ ਵੱਲੋਂ ਅਪਰੂਵਡ ਹੈਗਾ?
ਹਾਂਜੀ। ਨਹੀਂ, ਸਾਨੂੰ ਇਹ ਨਹੀਂ ਸੀ ਪਤਾ ਜੀ। ਅਸੀਂ ਤੇ ਲਾਲ ਚੰਦ ਨੂੰ ਜਾਣਦੇ ਸੀ ਜੀ, ਇਹ ਸਾਡਾ ਰਿਸ਼ਤੇਦਾਰ ਸੀ, ਜਿੱਦਾਂ ਸਾਡੇ ਕੋਲ ਆਇਆ ਸੀ, ਉਹਦੇ ਵਿੱਚ ਗੱਲ ਹੋਈ ਜੀ। ਤਾਂ ਅਸੀਂ ਅੱਗੇ ਏਜੰਟ ਨੂੰ ਨਹੀਂ ਸੀ ਜਾਣਦੇ ਜੀ।
ਜਦ ਕਿ
ਉਹ ਤੇ ਜਦੋਂ ਬਾਅਦ ਚ ਜਦੋਂ ਪੈ- ਪੈਸੇ ਦੇਣ ਤੋਂ ਬਾਅਦ ਸਾਡਾ ਕੋਈ ਕੰਮ ਨਹੀਂ ਹੋਇਆ, ਸਾਨੂੰ ਇਦਾਂ ਹੀ ਚੱਕਰ ਪਾਉਂਦਾ ਰਿਹਾ, ਚਪਾਉਂਦਾ ਰਿਹਾ। ਫੇਰ ਅਸੀਂ ਕਿਹਾ ਵੀ ਸਾਨੂੰ ਤੂੰ ਏਜੰਟ ਤੋਂ ਮਿਲਾ, ਟੱਕਰੇ ਅਸੀਂ ਉਹਨੂੰ ਤੇ ਮਿਲੀਏ, ਦੇਖੀਏ ਕੌਣ ਆ ਕੌਣ ਨਹੀਂ ਬੰਦਾ।
ਪੁਲਿਸ ਕੰਪਲੇਂਟ ਵੀ ਕੀਤੀ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਮਿਲਿਆ?
ਕੰਪਲੇਂਟਾਂ ਬਹੁਤ ਮੈਂ ਮੈਂ ਕਿਹਾ ਜੀ ਕੰਪਲੇਂਟਾਂ ਬਹੁਤ ਕੀਤੀਆਂ ਜੀ, ਸਾਲ ਹੀ ਸਾਨੂੰ ਹੋ ਗਿਆ ਜੀ, ਡੇਢ ਸਾਲ ਘੁੰਮਦਿਆਂ ਨੂੰ ਪੁਲਿਸ ਦੇ ਚੱਕਰ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਕੰਪਲੇਂਟਾਂ ਅਸੀਂ ਕਰੀ ਜਾਂਦੇ ਆ, ਕਰੀ ਜਾਂਦੇ ਆ, ਕੋਈ ਕੰਪ ਸਾਡੀ ਸੁਣਵਾਈ ਨਹੀਂ ਹੋਈ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਹਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਹੋਠੀਆਂ ਜੀ।
ਕੀ ਮਾਮਲਾ ਕੀ ਹੈਗਾ ਜਿਹੜੇ ਤੁਸੀਂ ਅੱਜ ਇੱਥੇ ਇਕੱਠੇ ਹੋਏ?
ਅਸੀਂ ਏਜੰਟ ਦੇ ਕਰਕੇ ਇੱਥੇ ਇਕੱਠੇ ਹੋਏ ਹਾਂ। ਅਸੀਂ ਨਾ ਪਹਿਲਾਂ ਲਾਲ ਚੰਦ ਨੂੰ ਪੈਸੇ ਦਿੱਤੇ ਸੀ, ਪਾਸਪੋਰਟ ਦਿੱਤੇ ਸੀਗੇ।
ਕਿੱਥੇ ਜਾਣ ਵਾਸਤੇ?
ਕਰੋਏਸ਼ੀਆ ਜਾਣ ਵਾਸਤੇ ਦਿੱਤੇ ਸੀ।
ਕਿੰਨੇ ਪੈਸੇ ਦਿੱਤੇ ਸੀ?
ਡੇਢ ਡੇਢ ਲੱਖ ਰੁਪਏ ਦਿੱਤਾ ਜੀ।
ਕਿੰਨਾ ਚਿਰ ਹੋ ਗਿਆ ਪੈਸੇ ਦਿੱਤਿਆਂ ਨੂੰ?
ਸਾਲ ਤੋਂ ਉੱਤੇ ਟਾਈਮ ਹੋ ਗਿਆ ਜੀ।
ਤੇ ਹੁਣ ਕਾਰਨ ਕੀ ਬਣਿਆ ਜਿਹੜਾ ਵੀਜ਼ਾ ਨਹੀਂ ਲੱਗਿਆ?
ਕਾਰਨ ਉਹਨਾਂ ਨੇ ਨਕਲੀ ਪੇਪਰ ਦਿਖਾ ਤੇ ਅਤੇ ਅਸੀਂ ਪੁਲਿਸ ਉੱਥੇ ਕਾਰਵਾਈ ਕਰਾਈ ਆ ਅਤੇ ਉਹਨਾਂ ਨੇ ਤਿੰਨ ਤਿੰਨ ਕੰਪਲੇਂਟਾਂ ਦਿੱਤੀਆਂ, ਉਹਨਾਂ ਤਿੰਨਾਂ ਦਾ ਕੋਈ ਜਵਾਬ ਨਹੀਂ ਦਿੱਤਾ।
ਕਿੱਥੇ ਕੰਪਲੀਟ ਹੈ ਦਿੱਤੀ?
ਕਚਹਿਰੀ ਆਪਣੇ ਦਿੱਤੀ ਜੀ।
ਐਸਐਸਪੀ?
ਹਾਂਜੀ ਹਾਂਜੀ, ਐਸ ਐਸ ਪੀ।
ਤੁਸੀਂ ਏਜੰਟ ਨੂੰ ਸਿੱਧਾ ਮਿਲੇ ਸੀ, ਕਿਸੇ ਥਰੂ ਮਿਲੇ ਸੀ ਜਾ ਕੇ?
ਨਹੀਂ, ਕਿਸੇ ਦੇ ਥਰੂ, ਲਾਲ ਚੰਦ ਦੇ ਥਰੂ ਮਿਲੇ ਸੀ।
ਤੇ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਜੀ ਅਸੀਂ, ਸਾਨੂੰ ਸਾਡੇ ਪੈਸੇ ਦਿੱਤੇ ਜਾਣ।
ਦੇਖੋ ਜੀ, ਮੈਂ ਸਮੇਂ-ਸਮੇਂ ਤੇ ਕਹਿੰਦਾ ਆ ਰਿਹਾ ਕਿ ਅੱਜ ਪੰਜਾਬ ਦੇ ਹਾਲਾਤ ਇੰਨੇ ਤਰਸਯੋਗ ਹੋ ਗਏ ਆ, ਕਿਉਂਕਿ ਪਹਿਲੇ ਤੇ ਪੰਜਾਬ 'ਚ ਨੌਕਰੀਆਂ ਹੈ ਨਹੀਂ। ਜਿਹੜੇ ਵਿਚਾਰੇ ਯੂਥ ਵਾ, ਜਿਹੜਾ ਕੁਝ ਆਪਣਾ ਘਰ-ਬਾਰ ਚਲਾਉਣਾ ਚਾਹੁੰਦਾ ਵਾ, ਉਹ ਜਿਹੜਾ ਚਾਹੁੰਦਾ ਵਾ ਕਿਸੇ ਤਰ੍ਹਾਂ ਕੋਈ ਪੈਸੇ ਚੱਕ ਥੱਲ ਕਰਕੇ ਅਸੀਂ ਜਿਹੜੇ ਆ ਆਪਣੇ ਪਰਿਵਾਰ ਨੂੰ ਸੁਖੀ ਜੀਵਨ ਦੇਣ ਦੇ ਲਈ ਅਸੀਂ ਕਿਤੇ ਬਾਹਰ ਜਾ ਕੇ ਆਪਣਾ ਰਹਿਣ ਬਸੇਰਾ ਕਰ ਲਈਏ। ਪਰ ਹੋ ਉਹਦੇ ਨਾਮ ਤੇ ਹੋ ਕੀ ਰਿਹਾ? ਉਹਦੇ ਨਾਂ ਤੇ ਹੋ ਰਹੀ ਮਾਨਵ ਤਸਕਰੀ, ਜਿਹਨੂੰ ਆਪਾਂ ਵਰਕ ਪਰਮਿਟ ਕਹਿ ਦਿੰਦੇ ਆ। ਸਭ ਤੋਂ ਵੱਡੀ ਗੱਲ ਮੈਨੂੰ ਇਹ ਨਹੀਂ ਸਮਝ ਲੱਗਦੀ, ਜਾਂ ਤੇ ਡੀਸੀ ਸਾਹਿਬ ਜਵਾਬ ਦੇਣ ਜਾਂ ਐਸਡੀਐਮ ਸਾਹਿਬ ਜਵਾਬ ਦੇਣ ਕਿ ਉਹਨਾਂ ਦੀ ਨਿਗਰਾਨੀ ਹੇਠ ਪੂਰੇ ਕਪੂਰਥਲੇ ਦੇ ਵਿੱਚ ਤਕਰੀਬਨ ਤਕਰੀਬਨ ਸੱਤਰ ਤੋਂ ਅੱਸੀ ਬੰਦੇ ਇੱਦਾਂ ਦੇ ਆ ਅਨਆਥੋਰਾਈਜ਼, ਜਿਹੜੇ ਮਾਨਵ ਤਸਕਰੀ ਕਰ ਰਹੇ ਆ, ਲੋਕਾਂ ਨੂੰ ਬਾਹਰ ਭੇਜਣ ਨਾਮ ਤੇ ਠੱਗੀਆਂ ਕਰ ਰਹੇ ਆ। ਅੱਜ ਮੇਰੇ ਕੋਲ ਇਹੋ ਜਿਹਾ ਹੀ ਇੱਕ ਇਸ਼ੂ ਜਿਹੜਾ ਆਇਆ, ਜਿਹਦੇ ਵਿੱਚ ਤਕਰੀਬਨ ਸੱਤ ਬੰਦਿਆਂ ਦੇ ਨਾਲ ਤਕਰੀਬਨ ਤਕਰੀਬਨ ਸਾਢੇ ਨੌ ਲੱਖ ਰੁਪਏ ਦੀ ਠੱਗੀ ਹੋ ਗਈ, ਜਿਹੜੇ ਕਿ ਗਰੀਬ ਪਰਿਵਾਰ ਆ, ਜਿਹੜੇ ਕਿ ਤੁਸੀਂ ਵੀ ਮੀਡੀਆ ਨੇ ਦੇਖਿਆ, ਜਿਹੜੇ ਬੰਦੇ ਰੋਜ਼ੀ ਰੋਟੀ ਆਪਣੀ ਮਸਾਂ ਕਮਾ ਰਹੇ ਆ, ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ, ਜਿਹੜੇ ਬੰਦੇ ਲੋਨ ਲੈ ਕੇ ਆਪਣੇ ਪਰਿਵਾਰ ਨੂੰ ਸੁਖੀ ਜੀਵਨ ਦੇਣਾ ਚਾਹੁੰਦੇ, ਉਹ ਬੰਦੇ ਆ। ਤੇ ਜੇ ਸਾਢੇ ਨੌ ਨੌ ਲੱਖ ਰੁਪਇਆ ਇਹੋ ਜਿਹੇ ਬੰਦੇ ਜਿਹੜੇ ਆ ਜਿਨ੍ਹਾਂ ਨਾਲ ਠੱਗੀਆਂ ਹੋ ਰਹੀਆਂ ਵਾ, ਸੋਚ ਕੇ ਦੇਖੋ ਪੂਰੇ ਕਪੂਰਥਲੇ ਦੇ ਜ਼ਿਲ੍ਹੇ ਕਪੂਰਥਲੇ 'ਚ ਇਹੋ ਜਿਹੇ ਕਿੰਨੇ ਕੇਸ ਆ। ਅੱਜ ਦਾ ਸਮਾਂ ਇਦਾਂ ਦਾ ਵਾ, ਇਹ ਬੰਦੇ ਦੱਸ ਰਹੇ ਇੱਕ ਸਾਲ ਹੋ ਗਏ ਪੈਸੇ ਦਿੱਤਿਆਂ ਨੂੰ, ਪਰ ਇਹਨਾਂ ਨੇ ਕਿਸੇ ਬਾਂਹ ਨਹੀਂ ਫੜੀ। ਮੇਰਾ ਛੋਟਾ ਵੀਰ ਆ ਸੌਰਵ, ਜੋ ਮੇਰੀ ਟੀਮ ਦਾ ਵਰਕਰ ਵੀ ਆ, ਮੇਰਾ ਭਰਾ ਵੀ ਆ, ਉਹਦੇ ਥਰੂ ਮੇਰੇ ਕੋਲ ਸਾਰੇ ਸੱਜਣ ਵੀਰ ਆਏ, ਕਿਉਂਕਿ ਇਹਨਾਂ ਨੇ ਮੈਨੂੰ ਆਪਣਾ ਜੋ ਦੁੱਖ ਦੱਸਿਆ ਕਿ ਇੱਕ ਸਾਲ ਬੀਤ ਜਾਣ ਤੋਂ ਬਾਅਦ, ਵੱਖ-ਵੱਖ ਦਰਖਾਸਤਾਂ ਦੇਣ ਤੋਂ ਬਾਅਦ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਉਲਟਾ ਇਹਨਾਂ ਨੂੰ ਦਬਕੇ ਮਾਰੇ ਗਏ ਕਿ ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ, ਤੁਹਾਡੇ ਉੱਤੇ ਜਿਹੜੀਆਂ ਧਾਰਾਂ ਲਾ ਦਿੱਤੀਆਂ ਜਾਣਗੀਆਂ। ਮੈਨੂੰ ਇੱਕ ਗੱਲ ਦਾ ਜਵਾਬ ਦਿੱਤਾ ਜਾਵੇ। ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਤੁਹਾਡੇ ਮੀਡੀਆ ਰਾਹੀਂ ਪੁੱਛਣਾ ਚਾਹੁੰਦਾ ਕਿ ਐਸਐਸਪੀ ਸਾਹਿਬ, ਤੁਸੀਂ ਇੱਕ ਲੇਡੀ ਆਫੀਸਰ ਹੋ, ਤੁਹਾਡੇ ਤੋਂ ਲੋਕਾਂ ਨੂੰ ਉਮੀਦਾਂ ਹੀ, ਇਹਨਾਂ ਬੱਚਿਆਂ ਨੇ ਤੁਹਾਡੇ ਕੋਲ ਦਰਖਾਸਤਾਂ ਜਿਹੜੀਆਂ ਮਾਰਕ ਕਰਵਾਈਆਂ। ਬਿਲਕੁਲ ਸਹੀ ਗੱਲ ਆ, ਤੁਸੀਂ ਦਰਖਾਸਤ ਮਾਰਕ ਕਰਨੀ ਹੁੰਦੀ ਆ, ਹਰ ਕੇਸ ਨੂੰ ਤੁਸੀਂ ਹੈਂਡਲ ਨਹੀਂ ਕਰ ਸਕਦੇ, ਪਰ ਕਿਉਂ ਨਹੀਂ ਉਸ ਕੇਸ ਦੀ ਪੈਰਵਾਈ ਹੁੰਦੀ ਜਿਹੜੀ ਤੁਸੀਂ ਅੱਗੇ ਜਿਹੜੀ ਆ ਮਾਰਕ ਕਰਦੇ ਆ? ਇਹ ਬੰਦੇ ਦੱਸ ਰਹੇ ਆ ਕਿ ਇਹਨਾਂ ਨੇ ਬਾਰ-ਬਾਰ ਜਿਹੜੀ ਆ ਐਸਐਸਪੀ ਸਾਹਿਬ ਦੇ ਕੋਲ ਦਰਖਾਸਤ ਮਾਰਕ ਕਰਵਾ ਕੇ ਵੱਖ-ਵੱਖ ਅਦਾਰਿਆਂ ਤੇ, ਭਾਵੇਂ ਉਹ ਕਈ ਵਾਰੀ ਡੀਐਸਪੀ ਐਨਡੀਪੀਐਸ ਨੂੰ ਗਈ ਹੋਵੇ, ਭਾਵੇਂ ਉਹ ਡੀਐਸਪੀ ਐਂਟੀ ਫਰੋਡ ਨੂੰ ਗਈ ਹੋਵੇ, ਭਾਵੇਂ ਉਹ ਐਸਐਚਓ ਐਂਟੀ ਫਰੋਡ ਨੂੰ ਗਈ ਹੋਵੇ, ਭਾਵੇਂ ਉਹ ਐਸਐਚਓ ਸਿਟੀ ਨੂੰ ਕੰਪਲੇਂਟ ਗਈ ਹੋਵੇ, ਪਰ ਇਹਨਾਂ ਨੂੰ ਮਿਲਿਆ ਕਿ ਤਰੀਕ ਤੇ ਤਰੀਕ, ਹੱਲ ਕੋਈ ਨਹੀਂ ਹੋਇਆ। ਇਹ ਜਿਹੜੀਆਂ ਵਾ ਮਨ ਨੂੰ ਬੜੇ ਦੁੱਖ ਦੇਣ ਵਾਲੀਆਂ ਗੱਲਾਂ ਵਾ। ਜੇ ਅੱਜ ਵੀ ਲੋਕਤੰਤਰ ਦੇ ਵਿੱਚ ਵੀ ਲੋਕਾਂ ਨਾਲ ਇਦਾਂ ਦੀਆਂ ਠੱਗੀਆਂ ਹੋ ਰਹੀਆਂ, ਤੇ ਮੈਂ ਲੱਗਦਾ ਇਦਾਂ ਦੀ ਆਪਾਂ ਉਮੀਦ ਨਹੀਂ ਕਰ ਸਕਦੇ ਕਿ ਜਿਹੜੀ ਇਸ ਮੌਜੂਦਾ ਸਰਕਾਰ, ਬਦਲਾਅ ਸਰਕਾਰ ਆਈ ਸੀ, ਜਿਹਨੇ ਇਹ ਗੱਲ ਕਹੀ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਸਾਰਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਨਾਲ ਦੀ ਨਾਲ ਲੋਕ ਜਿਹੜੇ ਬਾਹਰ ਨੂੰ ਜਾ ਰਹੇ ਆ, ਜਿਨ੍ਹਾਂ ਨਾਲ ਠੱਗੀਆਂ ਹੋ ਰਹੀਆਂ, ਉਹਨਾਂ ਨਾਲ ਠੱਗੀਆਂ ਨਹੀਂ ਹੋਣ ਦਿੱਤੀਆਂ ਜਾਣਗੀਆਂ। ਪਰ ਅੱਜ ਹਾਲਾਤ ਗਰਾਊਂਡ ਪੱਧਰ ਤੇ ਕੀ ਆ? ਠੱਗੀਆਂ ਉਹ ਤੋਂ ਜ਼ਿਆਦਾ ਵੱਧ ਗਈਆਂ ਵਾ। ਅਨ ਜਿਹੜੇ ਆ ਜਿਹੜੇ ਕਿ ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਆ, ਉਹ ਜਿਹੜੇ ਬੰਦੇ ਆ ਅੱਜ ਦੇ ਸਮੇਂ 'ਚ ਜਿਹਨਾਂ ਕੋਲ ਕੰਸਲਟੈਂਸੀ ਦਾ ਲਾਇਸੈਂਸ ਆ, ਉਹ ਜਿਹੜਾ ਵਾ ਟੂਰਿਜ਼ਮ ਦਾ ਵੀ ਕਰ ਰਿਹਾ ਵਾ, ਨਾਲ ਨਾਲ ਉਹਦੇ ਵਿੱਚ ਉਹ ਕੀ ਕਰ ਰਹੇ ਆ, ਉਹ ਬਾਹਰ ਬੰਦੇ ਜਿਹੜੇ ਸਪਾਊਸ ਤੇ ਭੇਜਦੇ ਆ ਉਹ ਵੀ ਕਰ ਰਹੇ ਆ, ਕਿਉਂਕਿ ਹਰ ਲਾਇਸੈਂਸ ਦਾ ਜਿਹੜਾ ਵਾ ਇੱਕ ਫੀਸ ਜਿਹੜੀ ਆ ਨਿਰਧਾਰਿਤ ਕੀਤੀ ਹੁੰਦੀ ਆ। ਕੰਸਲਟੈਂਸੀ ਦੀ ਵੱਖਰੀ ਆ, ਆਇਲਸ ਦੀ ਵੱਖਰੀ ਆ, ਟੂਰਿਸਟ ਦੀ ਵੱਖਰੀ ਆ। ਪਰ ਅੱਜ ਹੋ ਕੀ ਰਿਹਾ, ਇੱਕ ਲਾਇਸੈਂਸ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਕਰਾਈਆਂ ਜਾ ਰਹੀਆਂ ਤੇ ਕੁਝ ਬੰਦੇ ਇਦਾਂ ਦੇ ਵੀ ਆ ਜਿਹੜੇ ਇਹਨਾਂ ਨਾਲ ਠੱਗੀ ਹੋਈ। ਆਹ ਦੇਖੋ ਜੀ, ਆਹ ਬੰਦਾ ਵਾ, ਕੀ ਨਾਂ ਸੀ ਇਹ ਬੰਦੇ ਦਾ ਜੀ? ਗੁਰਜੀਤ, ਗੁਰਜੀਤ ਸਿੰਘ ਆ ਜੀ। ਆਹ ਦੇਖ ਲਓ ਤੁਸੀਂ, ਇਹ ਦੱਸੋ ਇਹ ਗੁਰਜੀਤ ਸਿੰਘ ਤੁਹਾਨੂੰ ਕਿਸੇ ਐਂਗਲ ਤੋਂ ਲੱਗ ਰਿਹਾ ਵਾ ਕਿ ਇਹ ਬੰਦਾ ਬਾਹਰ ਭੇਜ ਸਕਦਾ? ਇਹ ਕਿਉਂ ਹੋ ਰਿਹਾ ਵਾ ਕਿ ਜਿਹੜੇ ਪਰਿਵਾਰ ਗਰੀਬ ਆ ਉਹਨਾਂ ਨੂੰ ਇੱਕ ਆਸ ਦੀ ਕਿਰਨ ਜਾਗਦੀ ਆ। ਆਸ ਦੀ ਕਿਰਨ ਕਿਹਦੇ ਥਰੂ ਜਾਗੀ? ਇਹ ਲਾਲ ਚੰਦ ਜੀ ਦੇ ਥਰੂ ਜਾਗੀ ਆਸ ਦੀ ਕਿਰਨ। ਇਹਨਾਂ ਦੇ ਸੱਜਣ ਭਰਾ ਪਹਿਲੋਂ ਇਹ ਫਸੇ, ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਕਰੋਏਸ਼ੀਆ, ਕਰੋਏਸ਼ੀਆ ਦਾ ਜੀ, ਕਰੋਏਸ਼ੀਆ ਦਾ ਵੀਜ਼ਾ ਲਾਇਆ ਜਾਊਗਾ। ਉਹਦੇ ਉੱਤੇ ਹੋਇਆ ਦੇਖੋ ਕੀ ਆ। ਇੱਕ ਵਾਰੀ ਮੈਂ ਤੁਹਾਨੂੰ ਮੀਡੀਆ ਨੂੰ ਦਿਖਾਉਣਾ ਚਾਹੁੰਦਾ। ਆਹ ਵਾ ਜੀ ਇੱਕ ਸਾਲ ਦਾ ਜਿਹੜਾ ਵਰਕ ਪਰਮਿਟ ਦਿੱਤਾ ਗਿਆ। ਇਹ 'ਚ ਇੱਕ ਦੇਖਣ ਵਾਲੀ ਚੀਜ਼ ਤੁਹਾਨੂੰ ਦਿਖਾਉਣ ਜਾ ਰਿਹਾ। ਆਹ ਦੇਖੋ ਜੀ, ਸਾਰੀ ਜਿਹੜੀ ਆ ਵਰਡਿੰਗ ਦੇਖ ਲਿਓ ਜਿਹੜੀ ਵਰਕ ਪਰਮਿਟ ਦੀ ਆ, ਤੇ ਜਿੰਨਾ ਜਿੰਨਾ ਇਹ ਨਾਮ ਆ, ਇੱਕ ਆ ਅਮਰਜੀਤ ਸਿੰਘ ਲਿਖਿਆ। ਆ ਦੇਖੋ ਜਿਹੜਾ ਮੈਂ ਮਾਰਕ ਕੀਤਾ ਵਾ, ਉਹ ਵ- ਉਹ ਵਰਡਿੰਗ ਦੇਖੋ, ਸਾਫ਼ ਪਤਾ ਲੱਗਦਾ ਪਿਆ ਡੁਪਲੀਕੇਸੀ ਆ, ਸਾਫ਼ ਪਤਾ ਲੱਗਦਾ ਪਿਆ ਚਾਰ ਸੌ ਬੀਸੀ ਆ। ਇਸ ਇਦਾਂ ਦੇ ਹਰੇਕ ਬੰਦੇ ਆ ਜਿਨ੍ਹਾਂ ਦੇ ਸੱਤ ਬੰਦਿਆਂ ਦੇ ਲਾਲ ਚੰਦ ਵਾ, ਤੁਸੀਂ ਦੇਖ ਸਕਦੇ ਹੋ, ਇਹ ਚਰਨਜੀਤ ਸਿੰਘ ਵਾ, ਠੀਕ ਆ ਜੀ, ਇਹ ਸੁੱਚਾ ਸਿੰਘ ਵਾ, ਇਹ ਜਿਹੜੇ ਆ ਹਰਪ੍ਰੀਤ ਸਿੰਘ ਵਾ, ਇਹ ਵਿਪਨ ਕੁਮਾਰ ਆ। ਇਹ ਸਾਰੇ ਬੰਦਿਆਂ ਦੇ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਕ ਸਾਲ ਦੇ ਵਰਕ ਪਰਮਿਟ ਮੰਗਾਏ ਗਏ ਆ। ਸਾਫ਼ ਪਤਾ ਲੱਗ ਰਿਹਾ ਕਿ ਚਾਰ ਸੌ ਬੀਸੀ ਕੀਤੀ ਗਈ ਆ, ਪਰ ਪੁਲਿਸ ਪ੍ਰਸ਼ਾਸਨ ਇਹ ਚੀਜ਼ਾਂ ਦੇਖ ਕੇ ਵੀ ਦਰਕਿਨਾਰ ਕਰ ਰਿਹਾ। ਇਹਨਾਂ ਨੂੰ ਕਿਹਾ ਗਿਆ, ਬਲਵਿੰਦਰ ਸਿੰਘ ਵੱਲੋਂ ਕਿਹਾ ਗਿਆ, ਬਲਵਿੰਦਰ ਸਿੰਘ ਐਂਟੀ ਫਰਾਡ ਦੇ ਇੰਸਪੈਕਟਰ ਆ, ਉਹਨਾਂ ਨੇ ਕਿਹਾ ਕਿ ਤੁਸੀਂ ਸ਼ਰੀਫ ਬੰਦੇ ਨੂੰ ਤੰਗ ਕਰ ਰਹੇ ਆ। ਜੇ ਇਹੋ ਜਿਹੇ ਬੰਦੇ ਸ਼ਰੀਫ ਆ ਤੇ ਮੈਨੂੰ ਦੱਸ ਦਿਓ, ਆ ਜਿੰਨੇ ਲੋਕ ਆਏ ਜਿਨ੍ਹਾਂ ਦੇ ਪੈਸੇ ਠੱਗੇ ਗਏ ਆ, ਤੇ ਇਹਦਾ ਮਤਲਬ ਚੋਰ ਫਿਰ ਉਹ ਹੋ ਗਏ। ਇਹਦਾ ਮਤਲਬ ਤੇ ਹੋ ਗਿਆ ਇੱਕ ਚੋਰੀ ਉੱਪਰੋਂ ਸੀਨਾ ਚੋਰੀ। ਇਹ ਕੰਮ ਨਾ ਤੇ ਅਵੀ ਰਾਜਪੂਤ ਨੇ ਚੱਲਣ ਦਿੱਤਾ ਵਾ, ਨਾ ਹਲਕੇ 'ਚ ਚੱਲਣ ਦਊਂਗਾ। ਜਿਹੜਾ ਬੰਦਾ ਭਾਵੇਂ ਉਹ ਇੱਕ ਬੰਦਾ ਵਾ ਮੇਰੇ ਹਲਕੇ ਦਾ ਜਾਂ ਲਾਗੇ ਹਲਕੇ ਦਾ, ਮੇਰੇ ਕੋਲ ਚੱਲ ਕੇ ਆਇਆ, ਉਹ ਮੇਰੇ ਸਿਰ ਦਾ ਤਾਜ ਆ। ਜਿਹੜਾ ਵੀ ਗਰੀਬ ਵਿਅਕਤੀ ਦੇ ਨਾਲ ਕੋਈ ਠੱਗੀ ਮਾਰੂਗਾ, ਉਹਦੀ ਜਿਹੜੀ ਆ ਇੱਟ ਨਾਲ ਇੱਟ ਖੜਕਾਣੀ ਅਵੀ ਰਾਜਪੂਤ ਨੂੰ ਆਉਂਦੀ ਆ ਜਲਦ ਹੀ, ਕਿਉਂਕਿ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਨੇ ਬਾਰ-ਬਾਰ ਦਰਖਾਸਤਾਂ ਦੇ ਕੇ ਹੱਥ ਖੜੇ ਕਰਾ ਲਏ। ਹੁਣ ਮੈਂ ਇੱਕ ਸਿਵਲ ਦੇ ਵਿੱਚ ਇਹਨਾਂ ਦਾ ਜਿਹੜਾ ਦਰਖਾਸਤ ਮੈਟਰ ਕਰਵਾਉਂਗਾ। ਦਰਖਾਸਤ ਦੇ ਵਿੱਚ ਮੈਂ ਮਾਨਯੋਗ ਡੀ ਸਾਹਿਬ ਨੂੰ ਕਹੂੰਗਾ ਕਿ ਦੇਖੋ ਜੀ, ਪੁਲਿਸ ਪ੍ਰਸ਼ਾਸਨ ਨੇ ਤੇ ਕੁਝ ਕੀਤਾ ਨਹੀਂ, ਪਰ ਉਹ 'ਚ ਅਲਟੀਮੇਟਮ ਦੇਵਾਂਗੇ ਕਿ ਜੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਇਹਨਾਂ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ। ਦੇਖੋ, ਜਿਹਦੇ ਥਰੂ ਬੰਦੇ ਜਾਣੇ ਆ, ਪਾਸਪੋਰਟ ਜਾਣੇ ਆ, ਜਿਹਦੇ ਥਰੂ ਕਈ ਪੈਸੇ ਗਏ ਆ, ਉਹ ਬੰਦਾ ਵਿੱਚ ਬੈਠਾ ਵਾ, ਉਹ ਕਹਿ ਰਿਹਾ ਵਾ, ਉਹ ਪ੍ਰੂਫ ਦਿਖਾ ਰਿਹਾ ਵਾ, ਪਰ ਪੁਲਿਸ ਜਿਹੜੀ ਆ ਕਾਰਵਾਈ ਨਹੀਂ ਕਰ ਰਹੀ। ਇਹ ਤੋਂ ਜ਼ਿਆਦਾ ਨਿੰਦਨਯੋਗ ਗੱਲ ਕਿਹੜੀ ਹੋ ਸਕਦੀ ਆ? ਸੋ ਪੁਲਿਸ ਨੂੰ ਜਿਹੜੀ ਆਪਣੀ ਭੂਮਿਕਾ ਜਿਹੜੀ ਆ ਇਸ ਕੇਸ ਦੇ ਵਿੱਚ ਵਿਚਾਰ ਕਰਨ ਵਾਲੀ ਬਹੁਤ ਹੋ ਗਈ ਆ।
ਅਭੀ ਜੀ, ਇਸ ਸਾਰੇ ਕੇਸ ਦੇ ਵਿੱਚ ਤੇ ਪੁਲਿਸ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਦੀ ਭੂਮਿਕਾ ਦੇਖੋ, ਤੁਸੀਂ ਮੀਡੀਆ ਦਾ ਸਾਡੇ ਅਦਾਰੇ ਨੂੰ ਚਲਾ ਰਹੇ ਹੋ। ਆ ਦੋ ਵਾਰ ਤੇ ਦਰਖਾਸਤਾਂ ਲਿਖੀਆਂ ਹੋਈਆਂ ਵਾ, ਉਸ ਤੋਂ ਇਲਾਵਾ ਇੱਕ ਦਰਖਾਸਤ ਪੁਲਿਸ ਨੂੰ ਮਾਰਕ ਹੋਈ ਮਾਨਯੋਗ ਐਸਐਸਪੀ ਸਾਹਿਬ ਤੋਂ। ਜੇ ਮੰਨ ਲਓ ਇੱਕ ਸਾਲ ਦੇ ਵਿੱਚ ਸਾਢੇ ਨੌ ਲੱਖ ਰੁਪਏ ਦਾ ਤੁਸੀਂ ਵਿਆਜ ਲਾ ਲਓ, ਬੈਂਕ ਵਾਲਾ ਹੀ ਕਿੰਨਾ ਬੰਦਾ ਵਾ, ਤੇ ਇਹ ਬੰਦਿਆਂ ਨੇ ਵਿਆਜ ਭਰ ਭਰ ਕੇ ਪੈਸੇ ਦਿੱਤੇ ਆ, ਤੇ ਇਹਦਾ ਵਾਲੀ ਵਾਰਸ ਕੌਣ ਆ? ਪੁਲਿਸ। ਜੇ ਕਿਸੇ ਪੁਲਿਸ ਦਾ ਆਪਣਾ ਪਰਸਨਲ ਮੁੱਦਾ ਹੋਵੇ ਨਾ, ਤੇ ਉਹਨਾਂ ਨੇ ਦੋ ਦਿਨ 'ਚ ਪੈਸੇ ਕਢਾ ਲਏ ਹੁੰਦੇ ਆ, ਤੇ ਜਿਹੜੇ ਆ ਗਰੀਬ ਬੰਦੇ ਆ ਜਿਨ੍ਹਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਆ ਤੇ ਇਹਨਾਂ ਦੀ ਕੋਈ ਵਾਲੀ ਵਾਰਸ ਨਹੀਂ ਆ, ਇਹਨਾਂ ਦਾ ਕੋਈ ਹੱਲ ਨਹੀਂ ਕਰਨਾ। ਸੋ ਮੈਂ ਇੱਕੋ ਹੀ ਗੱਲ ਕਹੂੰਗਾ, ਪੁਲਿਸ ਨੂੰ ਆਪਣੀ ਜਿਹੜੀ ਭੂਮਿਕਾ ਵਾ ਉੱਤੇ ਗੌਰ ਕਰਨਾ ਚਾਹੀਦਾ, ਨਹੀਂ ਤਾਂ ਲੋਕ ਆਉਣ ਵਾਲੇ ਸਮੇਂ 'ਚ ਪੁਲਿਸ ਦੇ ਉੱਤੋਂ ਆਪਣਾ ਯਕੀਨ ਗਵਾ ਬਹਿਣਗੇ।
ਸਰ, ਇਹ ਮੇਰੇ ਕੋਲ ਉੱਥੇ ਆਉਂਦਾ ਸੀਗਾ ਜੀ, ਜਦੋਂ ਇਹਨੇ ਕਿਸੇ ਦਾ ਕੰਮ ਕਰਾਇਆ ਸੀਗਾ। ਇਹਦਾ ਗੁਰਜੀਤ ਸਿੰਘ, ਏਜੰਟ ਗੁਰਜੀਤ ਸਿੰਘ ਆ, ਉੱਚੇ ਧੋੜੇ ਦਾ ਆ, ਨਾਮਦੇਵ ਕਲੋਨੀ ਦਾ ਆ।
ਕੀ ਕੀ ਨਾਮ?
ਇਹ ਆਉਂਦਾ ਸੀਗਾ। ਇਹਨੇ ਜਦੋਂ ਮੈਨੂੰ ਮੈਂ ਇਹਦੇ ਕੋਲ ਆਇਆ ਸੀਗਾ ਪਾਸਪੋਰਟ, ਪਹਿਲਾਂ ਸਭ ਤੋਂ ਪਹਿਲਾਂ ਮੈਂ ਪਾਸਪੋਰਟ ਲਾਇਆ ਸੀਗਾ ਤੇ ਮੈਨੂੰ ਕਹਿੰਦਾ ਸੀ ਵੀ ਆਪਾਂ ਕ੍ਰੋਏਸ਼ੀਆ ਨੂੰ ਭੇਜ ਦਾਂਗੇ ਤੁਹਾਨੂੰ। ਮੈਂ ਇਹਨੂੰ ਇਹਦੇ ਕੋਲ ਪੁੱਛਿਆ ਵੀ ਕ੍ਰੋਏਸ਼ੀਆ ਨੂੰ ਭੇਜ ਦੋਗੇ? ਕਹਿੰਦਾ ਆਪਣੇ ਕੋਲ ਡਿਮਾਂਡ ਹੈਗੀ ਆ, ਮੈਂ ਭੇਜ ਦੂੰਗਾ। ਕਹਿੰਦਾ ਮੈਂ ਜਲੰਧਰ ਕੰਮ ਕਰਦਾ ਆ। ਫਿਰ ਜਲੰਧਰ ਜਦੋਂ ਇਹਨਾਂ ਗੱਲ ਹੋਈ ਮੁੜ ਕੇ ਫਿਰ ਇਹਨਾਂ ਦੋ ਤਿੰਨ ਦਿਨਾਂ ਬਾਅਦ ਮੈਂ ਆਪਣੇ ਬ੍ਰਦਰ ਨਾਲ ਵੀ ਗੱਲ ਕੀਤੀ, ਬ੍ਰਦਰ ਨਾਲ। ਫਿਰ ਜਦੋਂ ਅਸੀਂ ਪਾਸਪੋਰਟ ਬ੍ਰਦਰ ਦਾ ਲੈਣ ਆਏ, ਦੋਨੋਂ ਭਰਾ ਇਹਦਾ ਇਹਦਾ ਭਰਾ ਵੀ ਇਹਦੇ ਨਾਲ ਇਨਵੋਲਵ, ਉਹ ਵੀ ਲੈਣ ਆਇਆ ਸੀਗਾ ਪਾਸਪੋਰਟ, ਉਹਦਾ ਨਾਮ ਮੋਨਾ ਆ ਜੀ। ਉਹ ਦੋਨੋਂ ਜਣੇ ਸਾਡੀ ਮੇਰੀ ਦੁਕਾਨ ਤੇ, ਮੇਰੀ ਸੁਭਾਨਪੁਰ ਦੁਕਾਨ ਆ, ਇਹ ਦੋਨੋਂ ਜਣੇ ਆਏ ਸੀਗੇ। ਜਦੋਂ ਪਾਸਪੋਰਟ ਲੈ ਕੇ ਗਏ, ਫਿਰ ਇਹਨਾਂ ਨੇ ਕਿਹਾ, ਇਹਨਾਂ ਨੇ ਕਿਸੇ ਨਾਲ ਗੱਲ ਕੀਤੀ, ਇਹਨਾਂ ਨੇ ਵਿੱਚ ਡਿਮਾਂਡ ਰੱਖ ਦਿੱਤੀ, ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਕਰਤੀ। ਪਹਿਲਾਂ ਸਾਢੇ ਤਿੰਨ ਲੱਖ ਦੀ ਹੋਈ, ਉਸ ਤੋਂ ਪਹਿਲਾਂ ਢਾਈ ਲੱਖ ਦੀ ਕੀਤੀ। ਪਹਿਲਾਂ ਕਹਿੰਦਾ ਜੀ ਢਾਈ ਲੱਖ ਲੈਣਾ, ਫਿਰ ਕਹਿੰਦਾ ਜੀ ਸਾਢੇ ਤਿੰਨ ਲੱਖ ਰੁਪਇਆ, ਸਾਢੇ ਚਾਰ ਲੱਖ ਰੁਪਇਆ ਲੈਣਾ। ਫਿਰ ਇਹਨੇ ਜਲੰਧਰ ਗੱਲ ਕਿਸੇ ਨਾਲ ਕੀਤੀ, ਕਹਿੰਦਾ ਜੀ ਮੈਂ ਸਾਢੇ ਤਿੰਨ ਲੱਖ ਰੁਪਇਆ ਲਊਂਗਾ, ਟਿਕਟ ਤੁਹਾਡੀ ਹੋਊਗੀ। ਕਿ ਫਿਰ ਇਹਨੇ ਕਿਹਾ ਵੀ ਚਾਰ ਮਹੀਨਿਆਂ ਬਾਅਦ ਤੁਹਾਨੂੰ ਪੇਪਰ ਮਿਲਣੇ ਆ, ਉਸ ਤੋਂ ਪਹਿਲਾਂ ਤੁਹਾਡਾ ਕੁਛ ਨਹੀਂ ਗਾ, ਵੀ ਉਹ ਉਸ ਤੋਂ ਪਹਿਲਾਂ ਨਹੀਂ ਗਾ, ਵਾ ਵਰਕ ਪਰਮਿਟ ਆਉਣ ਨੂੰ ਚਾਰ ਮਹੀਨੇ ਲੱਗਣੇ। ਇਹਨੇ ਸਾਨੂੰ ਚਾਰ ਮਹੀਨਿਆਂ ਬਾਅਦ ਵਰਕ ਪਰਮਿਟ ਦਿੱਤੇ ਆ, ਉਹ ਵੀ ਸਾਨੂੰ ਫਰਾਡ ਦਿੱਤੇ, ਮੇਰੇ ਕੋਲ ਆ, ਮੌਜੂਦ ਹੈਗੇ ਆ।
ਨਹੀਂ, ਇਸ ਸੰਬੰਧੀ ਜਿਹੜਾ ਤੁਸੀਂ ਐਸਐਸਪੀ ਨੂੰ ਕੰਪਲੇਂਟ ਦਿੱਤੀ, ਤੁਹਾਡੀ ਕੰਪਲੇਂਟ ਕਿਹੜੇ ਅਫਸਰ ਨੂੰ ਮਾਰਕ ਕੀਤੀ ਗਈ?
ਅਹ ਪਹਿਲਾਂ ਅਸੀਂ ਐਸਐਸਪੀ ਦੇ ਪੇਸ਼ ਹੋਏ ਸੀਗੇ ਸਰ। ਉਹ ਸਾਨੂੰ ਜਦੋਂ ਮਾਰਕ ਹੋਈ ਸੀ, ਏਐਸਆਈ ਲਖਵਿੰਦਰ ਕੋਲ ਮਾਰਕ ਹੋਈ ਸੀਗੀ। ਉਸ ਤੋਂ ਬਾਅਦ ਅਸੀਂ ਦੂਜੀ ਦਰਖਾਸਤ ਦਿੱਤੀ, ਦੂਜੀ ਦਰਖਾਸਤ ਵੀ ਉਹ ਬੰਦ ਕਰਵਾਤੀ। ਯਾਰ ਕਹਿੰਦੇ ਜੀ ਉਹ ਤੁਸੀਂ ਬੰਦ ਕਰੋ, ਤੁਸੀਂ ਇਕੱਲੇ ਇਕੱਲੇ ਜਣੇ ਦਿਓ। ਫੇਰ ਸਾਨੂੰ ਅਸੀਂ ਇਕੱਠੇ ਹੋ ਕੇ ਗਏ ਦੁਬਾਰਾ, ਫੇਰ ਇਹਨਾਂ ਨੇ ਸਾਡੀ ਦਰਖਾਸਤ ਆਈ, ਫੇਰ ਇਕੱਠਿਆਂ ਨੇ ਦਿੱਤੀ। ਇਹਨਾਂ ਨੇ ਸਾਡੀ ਉਹ ਵੀ ਦਰਖਾਸਤ ਬੰਦ ਕਰਾਤੀ ਜੀ। ਸਾਨੂੰ ਨਹੀਂ ਪਤਾ, ਉਹਨੂੰ ਉਹਨੂੰ ਨਹੀਂ ਸੱਦਿਆ ਇੱਕ ਵਾਰੀ ਏਜੰਟ ਨੂੰ। ਅਸੀਂ ਕਿਹਾ ਤੁਸੀਂ ਏਜੰਟ ਨੂੰ ਸੱਦੋ, ਸਾਡੇ ਸਾਹਮਣੇ ਕਰੋ, ਫਿਰ ਜੋ ਵੀ ਗੱਲ ਹੋਊਗੀ ਸਾਰੇ ਦੇ ਸਾਹਮਣੇ ਹੋਣੀ ਹੈ ਜੋ ਵੀ ਗੱਲ ਹੋਣੀ। ਉਹਨੂੰ ਨਹੀਂ ਸੱਦਿਆ ਜੀ। ਅਸੀਂ ਇੰਨਾ ਖੱਜਲ ਖਰਾਬ ਹੋਏ, ਉਹ ਬੰਦਾ ਨਹੀਂ ਆਇਆ ਜੀ, ਬਹਾਨੇ ਮਾਰਦਾ। ਇਹਨਾਂ ਦੇ ਨਾਲ ਮੈਂ ਆਪਣੇ ਫੋਨ ਤੇ ਗੱਲ ਵੀ ਕਰਾਈ, ਏਐਸਆਈ ਲਖਵਿੰਦਰ ਦੇ ਨਾਲ ਮੈਂ ਗੱਲ ਵੀ ਕਰਵਾਈ ਸੀਗੀ। ਉਹ ਉੱਥੇ ਪੈਸੇ ਵੀ ਮੰਨਿਆ, ਕਹਿੰਦਾ ਮੈਂ ਆਉਣਾ, ਆਉਣ ਦਾ ਵੀ ਮੰਨ ਗਿਆ ਜੀ ਮੈਂ ਆਉਣਾ ਆ। ਸਾਰੀ ਦਿਹਾੜੀ ਅਸੀਂ ਬੈਠੇ ਰਹੇ, ਆਇਆ ਨਹੀਂ ਗਾ। ਉਸ ਤੋਂ ਬਾਅਦ ਹੁਣ ਅਸੀਂ ਦਰਖਾਸਤ ਦਿੱਤੀ ਆ ਲਾਸਟ, ਫੇਰ ਅਸੀਂ ਦਿੱਤੀ ਆ। ਹੁਣ ਅਸੀਂ ਪੰਜ ਤਰੀਕ ਨੂੰ ਦਰਖਾਸਤ ਦਿੱਤੀ ਪਿਛਲੇ ਮਹੀਨੇ।
ਉਹਦੇ ਵਿੱਚ ਹੁਣ ਇਹ ਮਾਰਕ ਹੋਈ ਆ, ਬਲਵਿੰਦਰ ਸਿੰਘ ਨੂੰ ਮਾਰਕ ਹੋਈ ਆ ਜੀ।
ਤੇ ਬਲਵਿੰਦਰ ਸਿੰਘ ਵੱਲੋਂ ਤੁਹਾਨੂੰ ਕੀ ਗੱਲ ਇਹ ਕਹੀ ਗਈ?
ਬਲਵਿੰਦਰ ਸਿੰਘ ਵੱਲੋਂ ਸਾਨੂੰ ਗੱਲ ਕੀ- ਕੀਤੀ ਗਈ, ਕਹਿੰਦੇ ਜੀ ਤੁਸੀਂ ਉਹ ਬੰਦੇ ਨੂੰ ਖਰਾਬ ਕਰ ਰਹੇ ਆ, ਮੈਂ ਬੰਦਿਆਂ ਨੂੰ ਭੜਕਾਉਣਾ ਪਿਆ ਆ ਜੀ, ਦੂਜੇ ਬੰਦਿਆਂ ਨੂੰ ਮੈਂ ਭੜਕਾਉਣਾ ਆ। ਫਿਰ ਮੈਨੂੰ ਇਹ ਵੀ ਕਿਹਾ ਗਿਆ ਜੀ ਵੀ ਮੈਂ ਤੇਰੇ ਤੇ ਇੱਕ ਸੌ ਛੱਬੀ ਦੀ ਧਾਰਾ ਲਾਉਣੀ ਆ। ਫਿਰ ਮੈਨੂੰ ਇਹ ਵੀ ਕਿਹਾ ਤੂੰ ਉਹਨਾਂ ਬੰਦਿਆਂ ਨਾਲ ਨਜਿੱਠ ਗਿਆ, ਫਿਰ ਅਸੀਂ ਤੇਰੇ ਨਾਲ ਫੇਰ ਨਜਿੱਠਾਂਗੇ। ਇਹ ਬਲਵਿੰਦਰ ਸਿੰਘ ਨੇ ਕਹੀ ਆ ਜੀ ਗੱਲ ਮੈਨੂੰ, ਤੇ ਮੈਨੂੰ ਕਚਹਿਰੀਆਂ 'ਚ ਹੀ ਕਹੀ ਆ ਜਦੋਂ ਮੈਂ ਉੱਪਰ ਦਫ਼ਤਰ ਦੇ ਵਿੱਚ ਗਿਆ ਜੀ।
ਨਹੀਂ, ਤੁਹਾਨੂੰ ਲੱਗਦਾ ਕਿ ਪੁਲਿਸ ਕੋਲੋਂ ਤੁਹਾਨੂੰ ਇਨਸਾਫ ਮਿਲੂਗਾ?
ਨਹੀਂ, ਮੈਨੂੰ ਇਨਸਾਫ ਬਿਲਕੁਲ ਨਹੀਂ ਮਿਲਿਆ। ਮੈਂ ਇੰਨਾ ਇੱਕ ਸਾਲ ਹੋ ਚੱਲਿਆ ਜੀ, ਮੈਂ ਡੇਲੀ ਆਉਂਦਾ, ਮੈਂ ਲਗਾਤਾਰ ਹੁਣ ਪੰਦਰਾਂ ਦਿਨ ਇੱਥੇ ਆਇਆ ਜੀ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਸੇ ਨੇ ਕੋਈ ਗੱਲ ਨਹੀਂ ਹੁੰਦੀ, ਕੋਈ ਵੀ ਸੁਣਵਾਈ ਨਹੀਂ ਕਰਦਾ ਜੀ ਇੱਥੇ।
ਅੱਜ ਤੁਸੀਂ ਅਵੀ ਰਾਜਪੂਤ ਜੀ ਕੋਲ ਵੀ ਆਏ ਆ ਸਾਰੇ ਇਕੱਠੇ ਹੋ ਕੇ, ਤਾਂ ਕੀ ਉਮੀਦ ਲੈ ਕੇ ਆਏ?
ਹਾਂਜੀ, ਅਸੀਂ ਇਹ ਉਮੀਦ ਰੱਖਦੇ ਹਾਂ ਕਿ ਸਾਨੂੰ ਜੀ ਸਰ ਇਨਸਾਫ ਦਿਵਾਉਣਗੇ, ਜੋ ਵੀ ਸਾਡੀ ਕਾਰਵਾਈ ਅਸੀਂ ਜਿੱਦਾਂ ਦਰਖਾਸਤ ਦਿੱਤੀ ਉਹਨਾਂ ਤੇ ਕਾਰਵਾਈ ਕਰਾਉਣਗੇ, ਏਜੰਟ ਨੂੰ ਲਿਆਉਣਗੇ ਜੀ, ਜੋ ਵੀ ਬਣਦੀ ਕਾਰਵਾਈ ਉੱਤੇ ਕੀਤੀ ਜਾਵੇ। ਤੇ ਬਾਕੀ ਸਾਰੇ ਗਰੀਬ ਬੰਦੇ ਆ ਜੀ, ਸਾਰਿਆਂ ਨੇ ਪੈਸੇ ਇੱਦਾਂ ਇਕੱਠੇ ਕਰਕੇ ਦਿੱਤੇ ਹੋਏ ਆ, ਕਿਸੇ ਨੇ ਬੈਂਕ ਚੋਂ ਲਏ ਹੋਏ ਆ, ਕਿਸੇ ਨੇ ਕਿਤੇ ਲਏ ਹੋਏ ਆ, ਕਿਸੇ ਨੇ ਕਿਤੇ ਲਏ ਹੋਏ ਆ ਜੀ। ਲੈ ਵੀ ਸਾਰੇ ਵਿਆਜੀ ਆ ਉਹ। ਅਸੀਂ ਤਾਂ ਇਹਦਾ ਸਾਡੀ ਇਹੀ ਮੰਗ ਹੈ ਜੀ, ਸਾਰਿਆਂ ਨੂੰ ਜੋ ਬਣਦਾ ਉਹਨਾਂ ਦੇ ਪੈਸੇ ਆ, ਜਿੰਨੇ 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 ਉਹਨਾਂ ਦੇ ਪੈਸੇ ਉਹਨਾਂ ਨੂੰ ਦਵਾਏ ਜਾਣ। ਤੇ ਛੇ ਬੰਦੇ ਆ ਜੀ ਨਾਲ ਮੇਰੇ ਜੀ, ਛੇ ਬੰਦਿਆਂ ਦੇ ਪੈਸੇ ਆ
ਕਿੰਨੇ ਕੁ ਜ਼ਿਆਦਾ ਬੰਦੇ ਜਿਹਨਾਂ ਦਾ?
ਤਾਂ ਛੇ ਬੰਦੇ ਕੋ ਕਿੰਨੇ ਪਰ ਬੰਦੇ ਦੇ ਹਿਸਾਬ ਨਾਲ ਪੈਸੇ?
ਜੀ। ਸਾਢੇ ਤਿੰਨ ਲੱਖ ਦੇ ਹਿਸਾਬ ਨਾਲ ਉਹਨੇ ਮੁੜ ਕੇ ਕਿਹਾ ਸੀਗਾ ਮੈਂ ਸਾਢੇ ਤਿੰਨ ਲੱਖ ਦੇ ਹਿਸਾਬ ਨਾਲ ਲਊਂਗਾ, ਕਹਿੰਦਾ ਇਹ ਟਿਕਟ ਤੁਹਾਡੀ ਆ ਜੀ।
ਤਾਂ ਹੁਣ ਤੁਸੀਂ ਅਮ, ਇਹ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੈ, ਤਾਂ ਐਸਐਸਪੀ ਸਾਹਿਬ ਨੂੰ ਕੀ ਮੰਗ ਕੀ ਕਰਦੇ?
ਹਾਂਜੀ, ਆਪਾਂ ਮੰਗ ਕਰਦੇ ਹਾਂ ਜੀ ਇਨਸਾਫ ਦਵਾਇਆ ਜਾਵੇ, ਏਜੰਟ ਨੂੰ ਲਿਆ ਕੇ, ਉਹ- ਉਹਨੂੰ ਹਜੇ ਤੱਕ ਪੇਸ਼ ਨਹੀਂ ਕੀਤਾ ਹੈਗਾ ਜੀ। ਏਜੰਟ ਨੂੰ ਨਾ ਤਾਂ ਲਿਆਈ ਆ ਉਹ, ਉਹਨੂੰ ਨਾ ਉਹਦੇ ਤੇ ਪ- ਜੋ ਵੀ ਹੁੰਦੀ ਕਾਰਵਾਈ ਉਹਦੇ ਤੇ ਲਿਆ ਕੇ ਕੀਤੀ ਜਾਵੇ, ਉਹਨੂੰ ਲਿਆਵੇ ਤੇ ਉਹਨਾਂ ਨੂੰ ਲਿਆ ਕੇ ਜੀ ਉਹਨਾਂ ਕੋਲੋਂ ਅਹ, ਪੈਸੇ ਦਵਾਏ ਜਾਣ।